Gurdwara Sahib Mata Bholi Kaur Ji, Mastuana Sahib, ਜ਼ਿਲ੍ਹਾ ਸੰਗਰੂਰ ਵਿਖੇ ਸ਼੍ਰੀਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਦੀ ਅਠਾਨਵੀਂ ਸਾਲਾਨਾ ਬਰਸੀ ਬਹੁਤ ਹੀ ਸ਼ਰਧਾ ਨਾਲ ਮਨਾਈ ਗਈ। ਮੁੱਖ ਸੇਵਾਦਾਰ ਸੰਤ ਬਾਬਾ ਹਰਵੰਤ ਸਿੰਘ ਜੀ ਸਮੂਹ ਸੰਗਤ ਦੇ ਸਹਿਯੋਗ ਨਾਲ ਕਰਵਾਏ ਗਏ ਸਮਾਗਮਾਂ ਮੌਕੇ ਆਰੰਭ ਕੀਤੇ ਪਾਠਾਂ ਦੇ ਭੋਗ ਪਾਏ ਗਏ। ਵੱਖ-ਵੱਖ ਢਾਡੀ ਕਵੀਸ਼ਰੀ ਜਥਿਆਂ ਨੇ ਲੰਬਾ ਸਮਾਂ ਸੰਤਾਂ ਦੀ ਮਹਿਮਾ ਦਾ ਗੁਣਗਾਨ ਕੀਤਾ।
ਗੁਰੂ ਵਾਹਿਗੁਰੂ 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 ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਕੌਡਾਂ ਦੇ ਧੜੇ ਬਰਾਬਰ ਹੀਰਾ ਹੁਣ ਤੁਲਦਾ ਨਾ। ਦਿੱਲੀ ਦਾ ਚੌਕ ਚਾਂਦਨੀ ਜੋਧਿਆਂ ਨੂੰ ਭੁੱਲਦਾ ਨਾ। ਦਿੱਲੀ ਦਾ ਚੌਕ ਚਾਂਦਨੀ ਸਿੰਘਾਂ ਨੂੰ ਭੁੱਲਦਾ ਨਾ। ਬਿਲਕੁਲ ਨਾ ਹੰਸ ਸਹਿਣਗੇ, ਹਾਂ ਬਿਲਕੁਲ ਨਾ ਹੰਸ ਸਹਿਣਗੇ ਦਬਕਾ ਹੁਣ ਕਾਬਾ ਦਾ।
ਹੋ ਕੁੰਜੀਆਂ ਵਿੱਚ ਨਹੀਂ ਸਮਾਉਂਦਾ,
ਪਾਣੀ ਦਰਿਆਵਾਂ ਦਾ ਮਾਣ ਕੁੰਜੀਆਂ ਵਿੱਚ ਨਹੀਂ ਸਮਾਉਂਦਾ।
ਹੋ ਬਣਨਾ ਹੈ ਖੰਭ ਕਰਮ ਦਾ ਮੇਰੇ ਸਰਦਾਰਾਂ ਨੇ, ਗਿੱਦੜਾਂ ਤੋਂ ਡਰਨਾ ਕੀ ਹੈ, ਸ਼ੇਰਾਂ ਦੀਆਂ ਦਹਾੜਾਂ ਨੇ, ਗਿੱਦੜਾਂ ਤੋਂ ਡਰਨਾ ਕੀ ਹੈ।
ਬੰਦਨਾ ਤੇਰੀ
ਭਗਤਾਂ ਤੇ ਅਵਤਾਰਾਂ ਨੂੰ, ਹੱਥ ਜੋੜ ਬੰਦਨਾ ਮੇਰੀ ਭਗਤਾਂ ਤੇ ਅਵਤਾਰਾਂ ਨੂੰ। ਆ ਕੇ ਬਾਤ ਲੋਕ ਤੇ, ਆ ਕੇ ਬਾਤ ਲੋਕ ਤੇ ਦਰਦੀ ਦੁੱਖ ਵਡਾਉਂਦੇ। ਸਫਲੀ ਕੂਖ ਮਵਾਲੀ ਜਾਂਦੀ ਜਿਹੜੀਆਂ ਭਗਤਾਂ ਨੂੰ, ਸਫਲੀ ਕੂਖ ਮਵਾਲੀ ਜਾਂਦੀ ਜਿਹੜੀਆਂ ਭਗਤਾਂ ਨੂੰ। ਮੰਦਰ ਗੁਰੂ ਦੁਆਰੇ, ਮੰਦਰ ਗੁਰੂ ਦੁਆਰੇ ਤੀਰਥ ਸੰਤ ਬਣਾਉਂਦੇ।
ਬੀਬੀਆਂ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗਏ ਗੁਰੂ ਕੇ ਲੰਗਰ ਸਾਰੀਆਂ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਸੇਵਾਦਾਰਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਮੁੱਖ ਸੇਵਾਦਾਰ ਬਾਬਾ ਹਰਵੰਸ ਸਿੰਘ ਜੀ, ਬਾਬਾ ਸੁਖਦੇਵ ਸਿੰਘ ਜੀ ਸਿਧਾਣਾ ਸਾਹਿਬ, ਬਾਬਾ ਸਤਪਾਲ ਸਿੰਘ ਜੀ ਭੂਰੇ ਅਤੇ ਸਮੁੱਚੇ ਮਹਾਂਪੁਰਸ਼ਾਂ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਆਈਆਂ ਸੰਗਤਾਂ ਦਾ ਧੰਨਵਾਦ ਵੀ ਕੀਤਾ ਗਿਆ। Mastuana ਸਾਹਿਬ, ਜ਼ਿਲ੍ਹਾ ਸੰਗਰੂਰ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਵਾਹਿਗੁਰੂ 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 ਵਾਹਿਗੁਰੂ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਦਾਸ ਹਰਬਿੰਦ ਸਿੰਘ, ਮੁੱਖ ਸੇਵਾਦਾਰ, ਗੁਰਦੁਆਰਾ ਸਾਹਿਬ ਮਾਤਾ ਭੋਲੀ ਕੌਰ ਜੀ, ਮਸਤੂਆਣਾ ਸਾਹਿਬ। ਸੰਤ ਮਹਾਰਾਜ ਸ੍ਰੀ ਹਜੂਰ ਸੰਤ ਜੀ ਮਹਾਰਾਜ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਅਠਾਨਵੀਂ ਬਰਸੀ, ਜੋ ਆਪਾਂ ਸਾਰੇ ਨੇ ਪ੍ਰੇਮ ਅਤੇ ਸਤਿਕਾਰ ਦੇ ਨਾਲ ਤੀਹ ਇਕੱਤੀ ਜਨਵਰੀ ਇੱਕ ਫਰਵਰੀ ਨੂੰ ਮਨਾਈ ਹੈਗੀ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਸੰਤ ਮਹਾਰਾਜ ਜੀ ਦੇ ਉਹਨਾਂ ਪਾਏ ਪੂਰਨਿਆਂ ਤੇ ਚੱਲਣ ਦਾ ਉਪਰਾਲਾ ਕਰ ਰਹੇ ਹਾਂਗੇ ਅਤੇ ਆਏ ਹੋਏ ਸਤਿਪੁਰਸ਼ਾਂ ਨੇ ਕਥਾ ਕੀਰਤਨ ਗੁਰਮਤਿ ਵਿਖਿਆਨ ਕੀਤਾ ਹੈਗਾ। ਸਾਰਿਆਂ ਦਾ ਧੰਨਵਾਦ, ਜਿੰਨੇ ਵੀ ਸਾਧੂ ਸੰਤ ਮਹਾਤਮਾ ਖਟ ਮੰਡਲ ਸਮਾਜ ਦੇ ਹੋਰ ਵੱਖ-ਵੱਖ ਸੰਪਰਦਾਵਾਂ ਦੇ ਸਾਧੂ ਆਏ ਨੇਗੇ, ਸਾਰਿਆਂ ਦਾ ਧੰਨਵਾਦ। ਸੰਤ ਬਾਬਾ ਸੁਖਦੇਵ ਸਿੰਘ ਜੀ ਸਿਧਾਣਾ ਸਾਹਿਬ ਵਾਲੇ, ਸੰਤ ਬਾਬਾ ਸਤਪਾਲ ਸਿੰਘ ਜੀ ਤੇ ਸੰਤ ਬਾਬਾ ਗੋਰਾ ਸਿੰਘ ਜੀ, ਸੰਤ ਬਾਬਾ ਇੰਦਰਜੀਤ ਸਿੰਘ ਜੀ ਰਤੀਏ ਵਾਲੇ ਮਹਾਂਪੁਰਸ਼, ਸਾਰੇ ਜਿੰਨੇ ਵੀ ਆਏ ਨੇ ਸਾਰਿਆਂ ਦਾ ਧੰਨਵਾਦ। ਅਤੇ ਆਓ ਆਪਾਂ ਉਹਨਾਂ ਦੇ ਸਤਿਪੁਰਸ਼ਾਂ ਦੇ ਕਮਾਏ ਹੋਏ ਬਚਨ ਜਿੰਨੇ ਵੀ ਆਪਾਂ ਨੂੰ ਸਰਵਣ ਕਰਵਾਏ ਨੇ, ਉਹਨਾਂ ਦਾ ਚੱਲਣ ਦਾ ਬਲ, ਉਦਮ, ਉਤਸ਼ਾਹ ਬਖਸ਼ਣ ਅਤੇ ਪ੍ਰੇਰਣਾ ਦੇਣ ਪਾਤਸ਼ਾਹ ਆਪਾਂ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਗ ਠੜੇ ਹਰ ਸੰਤ ਤੁਮਾਰੇ, ਜਨ ਕਰਤਨ ਹਰ ਨਾਮਾ। ਪ੍ਰਵਾਨ ਗਣੀ ਸਹੀ ਆਏ, ਸਫਲ ਤਨਾ ਕੇ ਕਾਮਾ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਢੁਲਾਵਾਂ। ਚਰਨ ਧੂੜ ਮੁਖ ਲਾਈ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਣ, ਹਰ ਸਿਉ ਲੈਣ ਮਿਲਾਏ। ਐਸੇ ਮਹਾਂਪੁਰਖ ਸਤਿਕਾਰਯੋਗ ਇੱਕ ਸੌ ਗਿਆਰਾਂ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਵਿੱਦਿਆ ਦੇ ਦਾਨੀ ਕਹਿ ਦਈਏ ਔਰ ਬੇਅੰਤ ਸਿੱਖ ਸੰਗਤਾਂ ਨੂੰ ਗੁਰਬਾਣੀ ਕੀਰਤਨ ਦਾ ਉਪਦੇਸ਼ ਦੇ ਕੇ ਗੁਰੂ ਦੇ ਲੜ ਲਾਇਆ। ਅੱਜ ਉਹਨਾਂ ਦੀ ਅਠਾਨਵੀਂ ਸਾਲਾਨਾ ਯਾਦ Gurduara Mata Bholi Kaur Ji Mastuana ਸਾਹਿਬ ਵਿਖੇ ਔਰ ਇਸ ਦੇ ਨਾਲ ਦੋ ਹੋਰ ਸਥਾਨ ਨੇ, ਉਹਨਾਂ 'ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ। ਬੇਅੰਤ ਸਿੱਖ ਸੰਗਤਾਂ ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਲਵਾ ਕੇ ਆਪੋ ਆਪਣਾ ਜਨਮ ਸਫਲਾ ਕਰ ਰਹੀਆਂ ਨੇ। ਹਰ ਜਸ ਕਥਾ ਕੀਰਤਨ ਗੁਰਬਾਣੀ ਸੁਣ ਕੇ ਇਸ ਸਮੇਂ ਨੂੰ, ਇਸ ਵਾਸਾ ਨੂੰ ਸਫਲਾ ਬਣਾ ਰਹੀਆਂ ਨੇ। ਜਿੱਥੇ ਇਸ ਸਥਾਨ 'ਤੇ ਰਾਜਨੀਤਿਕ ਹੋਰ ਵੱਖ-ਵੱਖ ਆਗੂਆਂ ਦੇ ਵੱਲੋਂ ਹਾਜ਼ਰੀ ਲਵਾਈ ਜਾ ਰਹੀ ਹੈ, ਉੱਥੇ ਇਸ ਸਥਾਨ 'ਤੇ ਇਲਾਕੇ ਭਰ ਦੇ, ਪੰਜਾਬ ਭਰ ਦੇ ਸਾਧੂ ਮਹਾਤਮਾ ਦੇ ਵੱਲੋਂ, ਵੱਖ-ਵੱਖ ਸੰਪਰਦਾਵਾਂ ਦੇ ਮਹਾਂਪੁਰਖਾਂ ਦੇ ਵੱਲੋਂ ਇਸ ਸਥਾਨ 'ਤੇ ਆਪਣੀ ਹਾਜ਼ਰੀ ਲਵਾ ਕੇ ਸਿੱਖ ਸੰਗਤਾਂ ਨੂੰ ਕਥਾ ਕੀਰਤਨ ਹਰਜਸ ਗੁਰਬਾਣੀ ਸਰਵਣ ਕਰਾ ਕੇ ਨਿਹਾਲ ਕੀਤਾ ਜਾ ਰਿਹਾ ਹੈ। ਸੋ ਸਾਰੇ ਹੀ ਮਹਾਂਪੁਰਖਾਂ ਦਾ, ਸਿੱਖ ਸੰਗਤਾਂ ਦਾ ਇੱਥੇ ਆਉਣ 'ਤੇ ਜੀ ਆਇਆਂ ਆਖਿਆ ਜਾਂਦਾ ਹੈ, ਧੰਨਵਾਦ ਕੀਤਾ ਜਾਂਦਾ ਹੈ।
ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਦਾ ਜੀਵਨ ਬੜਾ ਉੱਚਾ ਤੇ ਸੁੱਚਾ ਸੀਗਾ, ਜਿਨ੍ਹਾਂ ਨੇ ਗੁਰਮਤਿ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ। ਉੱਥੇ ਦੁਨਿਆਵੀ ਵਿੱਦਿਆ ਨੂੰ ਵੀ ਮੁੱਖ ਰੱਖ ਕੇ ਜਿਹੜਾ ਤੇ ਜਿਵੇਂ ਹਿੰਦੂ ਬਨਾਰਸ ਯੂਨੀਵਰਸਿਟੀ ਦੀ ਨਿਉ ਰੱਖੀ ਹੈ, ਤੇ ਨਾਲ ਹੀ ਉਹਨਾਂ ਨੇ ਸੰਤ ਬਾਬਾ ਤੇਜਾ ਸਿੰਘ ਜੀ ਨੂੰ ਉਚੇਰੀ ਵਿੱਦਿਆ ਲੈਣ ਵਾਸਤੇ ਭੇਜਿਆ, ਕਿਉਂਕਿ ਪਤਾ ਸੀ ਮਹਾਂਪੁਰਖਾਂ ਨੂੰ ਵੀ ਆਉਣ ਵਾਲੇ ਸਮੇਂ ਵਿੱਚ ਜਿਹੜਾ ਇਹ ਦੁਨਿਆਵੀ ਵਿੱਦਿਆ ਇਹਦਾ ਮੁੱਲ ਪਏਗਾ। ਇਸ ਕਰਕੇ ਬੜੀ ਦੂਰ ਅੰਦੇਸੀ ਸੋਚ ਦੇ ਮਾਲਕ ਸੀਗੇ ਸੰਤ ਬਾਬਾ ਅਤਰ ਸਿੰਘ ਜੀ। ਅੱਜ ਉਹਨਾਂ ਦੇ ਅਸਥਾਨਾਂ ਤੇ ਉਹਨਾਂ ਦੀਆਂ ਸੰਪਰਦਾਵਾਂ ਵੱਖਰੇ ਵੱਖਰੇ ਪੜਾਵਾਂ ਤੇ ਜਿਹੜੀਆਂ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਜਿਹੜੀਆਂ ਚਾਹੇ ਬੜੂ ਸਾਹਿਬ ਕਹਿ ਲਈਏ ਜਾਂ Mastuana Sahib ਕਹਿ ਲਈਏ, ਵਿੱਦਿਆ ਦੇ ਜਿਹੜੇ ਵੱਡੇ ਕੇਂਦਰ ਇਹ ਚੱਲ ਰਹੇ ਆ, ਇਹ ਸਾਰੀ ਸੰਤ ਬਾਬਾ ਅਤਰ ਸਿੰਘ ਜੀ ਦੀ ਦੇਣ ਹੈ। ਉਹਨਾਂ ਮਹਾਂਪੁਰਖਾਂ ਨੂੰ ਨਮਨ ਕਰਨ ਵਾਸਤੇ ਦੇਸਾਂ ਵਿਦੇਸਾਂ ਵਿੱਚੋਂ ਦੁਨੀਆ ਦੇ ਕੋਨੇ-ਕੋਨੇ ਤੋਂ ਜਿਤਨੀਆਂ ਵੀ ਸੰਗਤਾਂ ਪਹੁੰਚ ਰਹੀਆਂ, ਦਾਸ ਇੱਥੋਂ Gurduara Mata Bholi Kaur Ji ਦੇ ਸਥਾਨ ਦਾ ਪ੍ਰਚਾਰਕ ਹੋਣ ਦੇ ਨਾਤੇ ਆਈਆਂ ਸਮੁੱਚੀਆਂ ਸੰਗਤਾਂ ਨੂੰ ਜਿੱਥੇ ਜਿਉ ਆਇਆਂ ਆਖਦਾ ਹੈ, ਉੱਥੇ ਹੀ ਇਸ ਸਥਾਨ ਦੇ ਮੁੱਖ ਸੇਵਾਦਾਰ ਸੰਤ ਬਾਬਾ ਹਰਬਿਅੰਤ ਸਿੰਘ ਜੀ, ਉਹਨਾਂ ਵੱਲੋਂ ਵੀ ਪਹੁੰਚੀਆਂ ਸਾਰੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜੀਓ ਆਇਆਂ ਆਖਦੇ ਹਾਂ।